ਮੇਰਾ ਨਾਮ ਹਰਦੀਪ ਕੌਰ ਹੈ ਸਰ।
ਹਰਦੀਪ ਕੌਰ ਜੀ, ਤੁਸੀਂ ਪਹਿਲਾਂ ਕਿੱਥੇ ਲੱਗੇ ਹੋਏ ਸੀ ਤੇ ਆਰਟੀਆਈ ਤੁਹਾਨੂੰ ਮਿਲੀ ਆ ਜਿਹੜੇ ਹੈ ਕਿਸ ਤਰ੍ਹਾਂ ਦੀ ਮਿਲੀ ਆ?
ਸਰ, ਇਹ ਆਰਟੀਆਈ ਮੈਨੇ ਇੱਕ ਪੜਤਾਲ ਦੀ ਕਾਪੀ ਮੰਗੀ ਸੀ ਪੂਰੀ ਏਡੀਸੀ ਦਫ਼ਤਰੋਂ, ਅਤੇ ਜਿਹਦੇ ਵਿੱਚ ਵਿਦਿਆਰਥੀ ਦੀ ਜਿਹੜੀ ਸਕੂਲ ਦੀ ਨੋਟਬੁੱਕ ਹੈ ਉਹ ਸਾਰੀ ਫੋਟੋ ਕਾਪੀ ਕਰਕੇ ਲਗਵਾਈ ਗਈ ਹੈ। ਸਿਰਫ ਪਹਿਲੇ 28 ਪੇਜ ਨੇ ਜਿਹੜੇ ਉਹ ਪੜਤਾਲ ਦੇ ਨੇ, ਬਾਕੀ ਫੋਟੋ ਕਾਪੀ ਹੈ ਜੀ, ਅਤੇ ਵਾਰ ਵਾਰ ਇੱਕੋ ਪੇਜ ਲਗਾਏ ਗਏ ਨੇ।
ਕਿੰਨੇ ਪੇਜਾਂ ਦੀ ਸੀਗੀ?
ਟੋਟਲ 65 ਪੇਜਾਂ ਦੀ ਸੀ ਇਹਨਾਂ ਨੇ ਕਹੀ ਹੈ।
ਕਾਹਦੀ ਪੜਤਾਲ ਦੀ ਰਿਪੋਰਟ ਮੰਗਾਈ ਤੋਂ ਆਰਟੀਆਈ ਮੰਗਾਈ ਸੀ ਤੁਸੀਂ?
ਸਰ, ਅਸਲ ਦੇ ਵਿੱਚ ਪਹਿਲਾਂ ਮੈਂ ਮੇਟ ਰਹਿ ਚੁੱਕੀ ਹੈਗੀ ਮਨਰੇਗਾ ਦੀ, ਅਤੇ ਇਹਨਾਂ ਨੇ ਇੱਕ ਪਲੈਨਿੰਗ ਕਰਕੇ ਮੈਨੂੰ ਹਟਾਉਣ ਦੀ ਪੂਰੀ ਤਰੀਕੇ ਨਾਲ ਕੋਸ਼ਿਸ਼ ਕੀਤੀ। ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇਗੀਆਂ ਅੱਗੇ ਆਉਂਦੀਆਂ ਗਈਆਂ। ਉਹ ਹਟਾਉਣਾ ਮੈਨੂੰ ਇਸ ਲਈ ਚਾਹੁੰਦੇ ਸੀ ਕਿਉਂਕਿ ਅਸੀਂ ਕਾਨੂੰਨ ਲਾਗੂ ਕਰਵਾ ਰਹੇ ਸੀ, ਮਨਰੇਗਾ ਕਾਨੂੰਨ ਜਿਹੜਾ 2005 ਦਾ ਬਣਿਆ ਹੋਇਆ, ਅਤੇ ਪ੍ਰਸ਼ਾਸਨ ਚਾਹੁੰਦਾ ਨਹੀਂ ਹੈਗਾ ਕਿ ਕਾਨੂੰਨ ਲਾਗੂ ਹੋਵੇ।
ਕੀ ਕਾਰਨ ਆ, ਇਹਦੇ ਪਿੱਛੇ ਕੌਣ ਸੀ ਜਿਹੜਾ ਹੈਗਾ ਤੁਹਾਨੂੰ ਡਿਸਮਿਸ ਵੀ ਕੀਤਾ ਗਿਆ ਮੇਡ ਦੀ ਨੌਕਰੀ ਤੋਂ?
ਇਹਦੇ ਵਿੱਚ ਸਰ ਇਹ ਹੈ ਕਿ ਇੱਕ 17 ਜਨਵਰੀ ਨੂੰ ਸਾਡੇ ਪਿੰਡ ਦੇ ਵਿੱਚ ਸੋਸ਼ਲ ਆਡਿਟ ਹੋਇਆ ਸੀ, ਜਿਹਦੇ ਵਿੱਚ ਕਿ ਕੋਰਮ ਵੀ ਪੂਰਾ ਨਹੀਂ ਸੀ, ਕੋਈ ਵੀਡੀਓਗ੍ਰਾਫੀ ਨਹੀਂ ਸੀ ਅਤੇ ਕਾਨੂੰਨ ਮੁਤਾਬਿਕ ਉਹ ਹੈ ਉਹ ਨਹੀਂ ਸੀ, ਮਤੇ ਵੀ ਲੋਕਾਂ ਦੇ ਕਹੇ ਮੁਤਾਬਿਕ ਨਹੀਂ ਸੀ ਪਾਏ ਗਏ, ਅਤੇ ਮੈਨੇ ਇਸ ਚੀਜ਼ ਦੀ ਆਵਾਜ਼ ਉਠਾਈ। ਉਹਨਾਂ ਨੇ ਮੈਨੂੰ ਫਿਰ ਮੇਰੇ 'ਤੇ ਇੱਕ ATR ਪਾ ਦਿੱਤੀ ਕਿ ਇਹ ਪੈਸੇ ਲੈਂਦੀ ਹੈਗੀ ਲੋਕਾਂ ਤੋਂ, ਅਤੇ BDO ਦਫ਼ਤਰ ਨੇ ਫਿਰ ਮਨਰੇਗਾ ਮਜ਼ਦੂਰਾਂ ਤੋਂ, ਜਿਹੜੀਆਂ ਕਿ ਅਨਪੜ੍ਹ ਬੀਬੀਆਂ ਨੇਗੀਆਂ, ਉਹਨਾਂ ਤੋਂ ਇੱਕ ਹਲਫੀਆ ਬਿਆਨ ਲਿਆ, ਜਿਹਦੇ ਵਿੱਚ ਇਹ ਕਹਿ ਕੇ ਸਾਈਨ ਕਰਵਾਏ ਗਏ ਕਿ ਅਸੀਂ ਕੰਮ ਲੈਣ ਆਏ ਹੈਗੇ ਇੱਥੇ, ਤੁਹਾਨੂੰ ਕੰਮ ਦੇਣਾ ਗਾ। ਮਨਰੇਗਾ ਦਾ ਕੰਮ ਲੈਣ ਦੇ ਲਈ ਉਹ ਬੀਬੀਆਂ ਨੇ ਸਾਈਨ ਕੀਤੇ, ਪਰ ਉਹ ਨਿਕਲਿਆ ਬਾਅਦ ਵਿੱਚ ਕਿ ਇਹ ਕੁੜੀ ਨੇ ਪੈਸੇ ਲਏ ਨੇ। ਫਿਰ ਉਹਨਾਂ ਨੇ BDO ਦਫ਼ਤਰ ਆ ਕੇ ਦੁਬਾਰਾ ਤੋਂ ਇਹ ਬਿਆਨ ਦਿੱਤਾ ਕਿ ਇਹ ਸਾਤੋਂ ਧੋਖੇ ਨਾਲ ਸਾਈਨ ਕਰਵਾਏ ਗਏ ਨੇ, ਇਸ ਕੁੜੀ ਨੇ ਕਦੇ ਸਾਡੇ ਤੋਂ ਪੈਸੇ ਨਹੀਂ ਲਏ ਅਤੇ ਮੰਨੀਆਂ ਵੀ ਸੀਗੀਆਂ। ਉਹ ਬਿਆਨਾਂ ਦੀ ਕਾਪੀ ਹੈ ਜਿਹੜੀ ਅਸਲ ਦੇ ਵਿੱਚ ਮੇਰੇ ਪੱਖ ਦੇ ਵਿੱਚ ਬਿਆਨ ਆ ਰਹੇ ਸੀਗੇ ਲੋਕਾਂ ਦੇ, ਉਹ ਬਿਆਨ ਇਹਨਾਂ ਨੇ ਲਗਾਈ ਨਹੀਂ।
ਉਹ
ਉਹ ਮਿਸਿੰਗ ਨੇ ਜੀ RTI ਦੇ ਵਿੱਚ।
ਆਰਟੀਆਈ ਵਿੱਚ ਤਾਂ ਤੁਹਾਨੇ ਪੈਸੇ ਤਾਂ ਪੂਰੇ ਭਰੇ ਸੀ 65 ਪੇਜਾਂ ਦੀ ਜੋ ਆਰਟੀਆਈ ਮੰਗੀ ਸੀ?
ਹਾਂਜੀ।
ਕਿੰਨੇ ਪੈਸੇ ਭਰੇ ਸੀ?
ਤੁਸੀਂ ਆਪਣਾ-
ਇੱਕ ਮਿੰਟ।
ਸਰ, ਇਹ 65 ਪੇਜਾਂ ਦੀ RTI ਕਿਹਾ ਸੀ ਇਹਨਾਂ ਨੇ ਅਤੇ 2 ਰੁਪਈਏ ਪਰ ਪੇਜ ਦੇ ਹਿਸਾਬ ਨਾਲ ਸੀਗੇ। 130 ਰੁਪਈਏ ਮੈਂ ਫੀਸ ਭਰ ਕੇ ਹੀ, ਉਹਦੀ ਮੇਰੇ ਕੋਲ ਸਲਿੱਪ ਵੀ ਪਈ ਆ। ਅਤੇ ਮੈਂ ਬੇਰੁਜ਼ਗਾਰ ਸੀਗੀ। ਇਹਨਾਂ ਨੂੰ ਇਹ ਸੀਗਾ ਕਿ ਪਹਿਲਾਂ ਤਾਂ ਕਿ ਇਹਨੇ ਫੀਸ ਹੀ ਨਹੀਂ ਭਰ ਪਾਉਣੀ, ਕਿਉਂਕਿ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ ਅਤੇ ਬੇਰੁਜ਼ਗਾਰ ਆ। ਮੈਨੇ ਕਿਸੇ ਤੋਂ ਪੈਸੇ ਮੰਗ ਕੇ 130 ਰੁਪਈਏ ਫੀਸ ਭਰੇ ਅਤੇ ਜਦੋਂ RTI ਦਾ ਜਵਾਬ ਆਇਆ ਤਾਂ ਉਹਦੇ ਵਿੱਚ ਆਹ ਚੀਜ਼ਾਂ ਨਿਕਲੀਆਂ।
ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
ਸਰ, ਮੇਰੀ BTech ਕੀਤੀ ਹੋਈ ਹੈ।
ਅੱਛਾ, ਤੇ ਹੁਣ ਕੀ ਮੰਗ ਕਰਦੇ?
ਤੁਸੀਂ ਆਪਣਾ ਪੱਖ ਰੱਖਿਆ ADC ਸਾਹਿਬ ਕੋਲੇ ਕੀ?
ਸਰ, ਇਹਦੇ ਵਿੱਚ ਉਹਨਾਂ ਨੂੰ ਸਾਰਾ ਕੁਝ ਤਕਰੀਬਨ ਦੱਸਿਆ ਗਿਆ ਸੀਗਾ। ਹੁਣ ਤੁਸੀਂ ਇਹਦੇ ਤੋਂ ਹੀ ਹਿਸਾਬ ਲਗਾ ਸਕਦੇ ਹੋ ਕਿ RTI ਦੇ ਵਿੱਚ ਹੀ ਨਹੀਂ ਲਗਾਇਆ।
ਨਹੀਂ, ਜਿਹੜਾ ਤੁਹਾਡੇ ਅਗੇਂਸਟ ਕਰਾਇਆ ਗਿਆ ਉਹ ਤਾਂ ਰਿਟਨ ਚ ਕਰਾਇਆ ਗਿਆ, ਤੁਸੀਂ ਫਿਰ ਉੱਥੇ ਕਿਵੇਂ ਦੱਸਿਆ?
ਸਰ, ਉੱਥੇ ਵੀ ਮੈਨੇ ਰਿਟਨ ਦੇ ਵਿੱਚ ਦਿੱਤਾ ਸੀ ADC ਸਾਹਿਬ ਨੂੰ ਅਤੇ ADC ਸਾਹਿਬ ਨੇ ਅੱਗੇ BDO ma'am ਨੂੰ ਫੇਰ ਦੁਬਾਰਾ ਮਾਰਕ ਕਰਤਾ, ਬਟ ਕੋਈ ਕਾਰਵਾਈ ਨਹੀਂ ਹੋਈ ਹੈਗੀ। ਫਿਰ ਉਸ ਤੋਂ ਬਾਅਦ ਵਿੱਚ ADC ਸਾਹਿਬ ਸਾਡੇ ਪਿੰਡ ਆਏ ਅਤੇ ਸਾਰੇ ਪਿੰਡ ਦੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਮੇਰੇ ਪੱਖ ਦੇ ਵਿੱਚ ਫੈਸਲਾ ਸੁਣਾਇਆ ਸੀ, ਕਿਉਂਕਿ ਉੱਥੇ ਕੋਈ ਸਬੂਤ ਨਹੀਂ ਸੀ ਮਿਲਿਆ।
ਜੇ ਮੈਂ ਕੁਛ ਕੀਤਾ ਹੁੰਦਾ ਤਾਂ ਸਬੂਤ ਮਿਲਦਾ। ਅਸੀਂ ਤਾਂ ਸਿਰਫ ਕਾਨੂੰਨ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਹਾਂ।
ADC ਤਾਂ ਹੁਣ ਵੀ ਕਹੀ ਜਾਂਦੇ ਨੇ ਵੀ ਜਿਹੜਾ ਹੈਗਾ ਪੈਸੇ ਤੁਸੀਂ ਲਏ ਸੀ ਤਾਂ ਕਰਕੇ ਜਿਹੜਾ ਹੈਗਾ ਡਿਸਮਿਸ ਕੀਤਾ।
ਦੇਖੋ, ਸ਼ਿਕਾਇਤਾਂ ਤਾਂ ਜੀ ਸਭ ਦੇ ਖਿਲਾਫ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਜਿਹੜਾ ATR ਦੇ ਵਿੱਚ ਵੀ ਪਾਇਆ ਹੋਇਆ ਸੀ, ਉਹ ਸਿਰਫ ਮੇਰਾ ਨਾਮ ਨਹੀਂ ਸੀ ਇਕੱਲੀ ਦਾ, ਉਹਦੇ ਵਿੱਚ GRS Inderjit ਦਾ ਵੀ ਨਾਮ ਸੀ ਕਿ ਇਹਨਾਂ ਨੇ ਕਦੇ ਰੁਜ਼ਗਾਰ ਮੇਲਾ ਨਹੀਂ ਕਰਵਾਇਆ ਪਿੰਡ ਦੇ ਵਿੱਚ ਆ ਕੇ, ਅਤੇ ਕੋਰਮ ਪੂਰਾ ਨਹੀਂ ਸੀ, 7 ਰਜਿਸਟਰ ਨਹੀਂ ਸੀਗੇ, ਇਹਨਾਂ ਨੇ ਕਦੇ ਫਸਟ ਏਡ ਕਿੱਟ ਨਹੀਂ ਪਿੰਡ ਦੇ ਵਿੱਚ ਆ ਕੇ ਦਿੱਤੀ। ਤਾਂ ਫਿਰ ਮੇਰੇ 'ਤੇ ਹੀ ਕਾਰਵਾਈ ਕਿਉਂ ਕੀਤੀ ਗਈ, ਤੁਸੀਂ ਸਮਝ ਸਕਦੇ ਹੋ, ਕਿਉਂਕਿ ਅਸੀਂ ਕਾਨੂੰਨ ਲਾਗੂ ਕਰਾਉਣ ਦੀ ਲੜਾਈ ਲੜ ਰਹੇ ਹਾਂ ਅਤੇ ਉਹ ਦੂਜੇ ਪਾਸੇ ਕਾਨੂੰਨ ਦੀਆਂ ਸਰੇਆਮ ਧੱਜੀਆਂ ਉਡਾ ਰਹੇ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਮੇਰੀ ਮੇਨ ਮੰਗ ਇਹੀ ਹੈ ਕਿ ਸਾਡਾ ਜੋ ਮਨਰੇਗਾ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ, ਸਾਡੀ ਔਨਲਾਈਨ ਅਰਜ਼ੀ ਕੀਤੀ ਜਾਵੇ ਅਤੇ ਉਸ ਤੋਂ ਇਲਾਵਾ ਜਿਹੜੇ ਵੀ ਮੇਟ ਇਸ ਤਰੀਕੇ ਨਾਲ ਹਟਾਏ ਜਾ ਰਹੇ ਨੇ ਜਾਅਲੀ ਬਿਨਾਂ ਗ੍ਰਾਮ ਸਭਾਵਾਂ ਕੀਤੇ, ਉਹ ਦੁਬਾਰਾ ਤੋਂ ਬਹਾਲ ਕੀਤੇ ਜਾਣ।
ਤੁਸੀਂ ਅੱਗੇ ਵੀ ਜਾ ਰਹੇ ਹੋ ਕੋਰਟ ਵਗੈਰਾ 'ਚ, ਰੁਖ ਕਰ ਰਹੇ ਹੋ ਇਸ ਸੰਬੰਧ ਵਿੱਚ?
ਹਾਂਜੀ, ਬਿਲਕੁਲ, ਅਸੀਂ ਕਾਨੂੰਨੀ ਸਲਾਹ ਲੈ ਰਹੇ ਹਾਂਗੇ ਅੱਗੇ।
ਪਾਲੀਆ ਦੀ ਇੱਕ ਜਿਹੜੀ ਹੈਗੀ ਆ ਖਬਰ ਆ ਰਹੀ ਆ, ਹਰਦੀਪ ਕੌਰ ਜੋ RTI ਮੰਗੀ ਸੀ ਉਸ ਨੂੰ ਦਿੱਤੀ ਨਹੀਂ ਗਈ, ਜੋ ਬੱਚੇ ਦੇ ਜਿਹੜੇ ਹੈਗਾ ਹੋਮਵਰਕ ਦੀ ਕਾਪੀ ਦਾ ਵਰਕਾ ਹੀ ਜਿਹੜਾ ਹੈਗਾ ਪੋਸਟ ਕਰ।
ਇੱਕ ਸਿੰਗਲ ਪੇਜ ਦਿੱਤਾ ਗਿਆ 36।
ਦੇਖੋ ਜੀ, ਜਿਹੜੀ ਤੇ ਗੱਲ ਉਹਦੇ ਵਿੱਚ ਤੁਸੀਂ RTI ਮੰਗੀ ਹੈ ਜਾਂ ਉਹਨਾਂ ਵਿੱਚ ਉਹਨਾਂ ਨੂੰ ਜੇ ਹੋਮਵਰਕ ਦੀ ਤੁਸੀਂ ਗੱਲ ਕੀਤੀ ਹੈ, ਉਹ ਦਿੱਤਾ ਗਿਆ। ਰਿਗਾਰਡਿੰਗ ਗੱਲ ਕਰੀਏ ਕਿ ਮੇਟ ਦਾ ਕੰਮ, ਮੁੱਢਲਾ ਜਿਹੜਾ ਕੰਮ ਹੈ, ਉਹ ਜਿਹੜੀ ਸਾਡੇ ਨਰੇਗਾ ਵਰਕਰਸ ਹੈ ਉਹਨਾਂ ਦੀਆਂ ਅਟੈਂਡੈਂਸਾਂ ਪ੍ਰੋਪਰਲੀ ਲਗਾਉਣੀਆਂ ਤਾਂ ਕਿ ਉਹਨਾਂ ਦੀ ਦੇਖ ਰੇਖ ਰੱਖਣੀ, ਪਿੰਡਾਂ 'ਚ ਕੰਮ ਚੰਗੀ ਤਰ੍ਹਾਂ ਕਰ ਰਹੀ ਹੈ। ਇਸ ਸੰਬੰਧੀ ਜਿਹੜੀ ਹੈ ਜਦੋਂ ਅਸੀਂ ਪ੍ਰੋਪਰ ਇਨਕੁਆਇਰੀ ਕੀਤੀ ਕਿ ਕਿਉਂ ਉਹਨਾਂ 'ਚ ਦੋਸ਼ ਲੱਗਿਆ ਸੀਗਾ ਕਿ ਉਹ ਜਿਹੜੇ ਸਾਡੇ ਨਰੇਗਾ ਵਰਕਰਸ ਹੈ ਉਹਨਾਂ ਕੋਲ ਪੈਸੇ ਲਏ ਜਾਂਦੇ। ਜਦੋਂ ਫਿਰ ਮੈਂ ਆਹ ਪਿੰਡ ਦਾ ਦੌਰਾ ਕੀਤਾ, ਮੈਂ ਪਿੰਡ ਦਾ ਦੌਰਾ ਕਰਕੇ ਅਸੀਂ ਗ੍ਰਾਮ ਸਭਾ ਸੱਦੀ, ਲੋਕ ਸਾਰੇ ਇਕੱਠੇ ਹੋਏ। ਜੋ ਮੁੱਢਲੀ ਜਾਂਚ ਇਹ ਸਾਹਮਣੇ ਆਇਆ ਕਿ ਜਿਹੜੇ ਉਹਨਾਂ ਦੇ ਜਿਹੜੇ ਪੈਸੇ ਲੈਣ ਦੇ ਸਬੂਤ ਆ ਕਾਫੀ ਜਿਹੜੇ ਆ ਸਾਹਮਣੇ ਲੋਕਾਂ ਨੇ ਗੱਲ ਕਰਕੇ ਰੱਖੀ। ਇਸ ਸੰਬੰਧੀ ਮੈਂ ਹੀ ਚਾਹਾਂਗਾ, ਕਿਉਂਕਿ ਅੱਗੇ ਸਾਡੇ ਗਰੀਬ ਰੇਖਾ ਤੋਂ ਜਿਹੜੇ ਲੋਕ ਨੇ ਉਹ ਨਰੇਗਾ ਦਾ ਕੰਮ ਕਰ ਰਹੇ ਆ ਆਪਣੀ ਬੜੀ ਮਾਮੂਲੀ ਜਿਹੀ ਦਿਹਾੜੀ 'ਤੇ। ਜੇ ਉਰ ਤੋਂ ਵੀ ਕੋਈ ਇਹੋ ਜਿਹਾ ਬੰਦਾ ਜਾਂ ਕੋਈ ਇਹੋ ਜਿਹਾ ਦੋਸ਼ੀ ਉਹਨਾਂ ਕੋਲੋਂ ਪੈਸੇ ਲੈ ਕੇ ਆਪਣੀ ਜੇਬ 'ਚ ਪਾ ਲੈਂਦਾ ਗਾ, ਮੈਂ ਕਹਿੰਦਾ ਇਸ ਤੋਂ ਵੱਡਾ ਇਹ ਦੁਨੀਆ 'ਤੇ ਕੋਈ ਪਾਪ ਨਹੀਂ ਹੋ ਸਕਦਾ।
ਨਹੀਂ ਇਹ ਤਾਂ ਠੀਕ, RTI ਕਿਉਂ ਨਹੀਂ ਦਿੱਤੀ?
ਇਸ ਅਧੀਨ ਹੀ ਜਿਹੜੀ ਕਾਰਵਾਈ। RTI ਜਿਹੜੀ ਹੈ ਉਹ ਉਹਨਾਂ ਨੇ ਜਿਹੜੀ ਮੈਨੂੰ ਆਪਣੇ ਇੱਕ ਰਿਪੋਰਟਰ ਸਾਹਿਬ ਨੇ ਵੀ ਭੇਜੀ ਸੀਗੀ, ਉਹ ਜਿਹੜੀ RTI ਸੰਬੰਧੀ ਉਹਨਾਂ ਨੂੰ ਦੇ ਦਿੱਤੀ ਗਈ, ਉਹ ਡਿਪਟੀ CEO ਵੱਲੋਂ ਦਿੱਤੀ ਗਈ ਹੈ। ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ, ਅਗਰ ਤੁਸੀਂ RTI ਜਿਹੜੀ ਤੁਹਾਨੂੰ ਦੇ ਦਿੱਤੀ ਹੈ, ਅਗਰ ਤੁਸੀਂ ਚਾਹੁੰਦੇ ਹੋ ਕਿ ਕਿਉਂ ਕਾਰਵਾਈ ਕੀਤੀ, ਕਿਉਂ ਹਟਾਇਆ ਗਿਆ, ਤੁਸੀਂ ਆਣ ਕੇ ਦਫ਼ਤਰ ਜਿਹੜਾ ਸਾਡਾ ਆਪਣੇ ਪੂਰੇ ਟਾਈਮ ਲਈ ਖੁੱਲ੍ਹਦਾ, 5 ਵਜੇ ਤੱਕ ਖੁੱਲ੍ਹਦਾ, ਜਦੋਂ ਮਰਜ਼ੀ ਸਦਕੇ ਆਣ ਕੇ ਤੁਸੀਂ ਲੈ
ਨਹੀਂ, 65 ਪੰਨਿਆਂ ਦੀ ਉਹਨਾਂ ਨੇ ਮੰਗੀ ਸੀ ਜਿਹੜੀ ਹੈਗੀ ਆ ਮੰਗ ਕੀਤੀ ਸੀ ਤੇ ਉਹਦੀ ਫੀਸ ਵੀ ਭਰੀ ਸੀ, ਸਿਰਫ ਇੱਕ ਪੇਜ ਨਾਲ ਹੀ ਸਾਰਿਆ ਕਿਤੇ ਨਾ ਕਿਤੇ।
ਕੋਈ ਗੱਲ ਨਹੀਂ ਜੀ। ਜੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਜਿਹੜੀ RTI 'ਚ ਪੂਰੀ ਸੂਚਨਾ ਨਹੀਂ ਮਿਲੀ, ਇਸ ਸੰਬੰਧੀ ਜਾ ਕੇ ਮੈਂ ਪੂਰਾ ਪੁੱਛਗਿੱਛ ਕਰਵਾ ਕੇ ਉਹਨਾਂ ਨੂੰ ਪੂਰਾ ਪ੍ਰੋਪਰ ਉਪਲਬਧ ਕਰਾਵਾਂਗਾ। ਮਿਹਰਬਾਨੀ।